ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ, ਸ਼ੀਲੂ ਨੂੰ ਕਬੱਡੀ ਪਾਉਣੀ ਪੈ ਗਈ। ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ।
ਹਾਂਜੀ ਪੰਜਾਬੀਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਦੋਸਤ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮਿੱਤਰੋ, ਅੱਜ ਕੈਨੇਡਾ ਦਾ ਵਰਲਡ kabaddi cup 2025 ਹੋ ਨਿਬੜਿਆ, ਸੋ ਜੋ ਕਿ ਸਕਸੈਸਫੁਲ ਰਿਹਾ। ਤੇ ਵਰਲਡ ਕਬੱਡੀ ਕੱਪ ਕਰਵਾਉਣ ਵਾਲੀਆਂ ਸਾਰੀਆਂ ਫੈਡਰੇਸ਼ਨਾਂ ਨੂੰ ਸਾਡੇ ਵੱਲੋਂ ਬਹੁਤ-ਬਹੁਤ ਵਧਾਈਆਂ, ਜਿਨ੍ਹਾਂ ਦੇ ਕਰਕੇ ਸਾਨੂੰ ਸਾਰੇ ਸੁਪਰਸਟਾਰ ਇੱਕੋ ਪਲੇਟਫਾਰਮ ਤੇ ਦੇਖਣ ਨੂੰ ਮਿਲੇ। ਤੇ ਮਿੱਤਰੋ, ਹੁਣ ਆਪਾਂ ਗੱਲ ਕਰਦੇ ਹਾਂ ਇੱਥੋਂ ਦੇ ਬੈਸਟਾਂ ਦੀ। Canada world kabaddi cup 2025 ਦੇ ਬੈਸਟ ਕਿਹੜੇ-ਕਿਹੜੇ ਨਿਕਲੇ? ਬੈਸਟ ਰੇਡਰ ਰਿਹਾ ਇੱਥੇ ਹਰਮਨ ਬੁਲਟ ਤੇ ਬੈਸਟ ਜਾਫੀ ਰਿਹਾ ਸੀਲੂ। ਹਾਲਾਂਕਿ ਦੋਸਤੋ, ਬੁਲਟ ਨੇ ਕਿੰਨੀਆਂ ਕਬੱਡੀਆਂ ਪਾਈਆਂ ਤੇ ਕਿੰਨੇ ਪੁਆਇੰਟ ਹਾਸਲ ਕੀਤੇ ਤੇ ਸੀਲੂ ਨੇ ਕਿੰਨੇ ਜੱਫੇ ਲਾਏ, ਜਦੋਂ ਇਹ ਅਨਾਉਂਸ ਕਰਨਾ ਸੀ ਉਦੋਂ ਸੀਲੂ ਹੋਰਾਂ ਦੀ ਇੰਟਰਵਿਊ ਹੋਣ ਲੱਗ ਗਈ ਤੇ ਤਾਂ ਕਰਕੇ ਪੱਕੀ ਅਨਾਉਂਸਮੈਂਟ ਨਹੀਂ ਹੋਈ। ਸੋ ਜਿੱਥੋਂ ਤੱਕ ਆਪਾਂ ਨੂੰ ਪਤਾ ਲੱਗਿਆ ਵੀ ਬੁਲਟ ਨੇ 48 ਕਬੱਡੀਆਂ ਪਾਈਆਂ ਸੀ ਤੇ 42 ਨੰਬਰ ਹਾਸਲ ਕੀਤੇ ਸੀ। ਉੱਥੇ ਹੀ ਜੇਕਰ ਆਪਾਂ ਸੀਲੂ ਦੇ ਜੱਫਿਆਂ ਦੀ ਗੱਲ ਕਰੀਏ, ਕਹਿੰਦੇ ਸੀਲੂ ਨੇ 13 ਜੱਫੇ ਲਾਏ ਸੀ। ਇਹ ਬੈਸਟ ਸੈਮੀਫਾਈਨਲ ਤੇ ਫਾਈਨਲ ਨੂੰ ਮਿਲਾ ਕੇ ਕੱਢੇ ਗਏ ਨੇ। ਸੋ ਅੰਬੇ ਦੀਆਂ ਸੈਮੀਫਾਈਨਲ ਦੇ ਵਿੱਚ ਰੇਡਾਂ ਘੱਟ ਸੀ, ਬੁਲਟ ਦੀਆਂ ਰੇਡਾਂ ਜ਼ਿਆਦਾ ਸੀ। ਸੋ ਫਾਈਨਲ ਦੇ ਵਿੱਚ ਅੰਬੇ ਨੇ ਬਹੁਤ ਜ਼ੋਰ ਮਾਰਿਆ, ਪਰੰਤੂ ਸੈਮੀਫਾਈਨਲ ਦੇ ਵਿੱਚ ਬੁਲਟ ਦੀਆਂ ਰੇਡਾਂ ਵੱਧ ਹੋਣ ਦੇ ਕਾਰਨ ਬੁਲਟ ਖੀਰਾਂ ਵਾਲੇ ਇੱਥੋਂ ਬੈਸਟ ਰਿਹਾ। ਸੋ ਦੋਨਾਂ ਭਰਾਵਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਬਾਕੀ ਦੋਸਤੋ, ਤੁਸੀਂ ਦੱਸਿਓ ਤੇ ਤੁਹਾਨੂੰ ਵਰਲਡ Canada kabaddi cup ਕਿਵੇਂ ਲੱਗਿਆ? ਸੋ ਇਹ ਸੀ Canada world kabaddi cup ਦਾ final result. ਤੇ ਬਾਕੀ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।